ਟਹਿਣਾ ਸਾਹਿਬ, ਪਿਛਲੇ ਦਿਨੀ ਲੁਧਿਆਣੇ ਦੇ ਵਿੱਚ ਜੋ ਕੁਝ ਵਾਪਰਿਆ, ਸ਼ਰੇਆਮ ਸੜਕ ਦੇ ਉੱਪਰ ਜੋ ਕੁਝ ਵਾਪਰਿਆ, ਉਹਦੇ ਬਾਬਤ ਵੀ ਆਪਾਂ ਗੱਲ ਕਰ ਲਈਏ ਕਿ ਕਿਸ ਤਰੀਕੇ ਦੇ ਨਾਲ ਇੱਕ ਸ਼ਖਸ ਨੂੰ ਜਿਹੜੇ ਕੁਝ ਕੁ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਆਏ ਹੋਏ ਲੋਕ ਸੀ, ਉਹਨਾਂ ਦੇ ਵੱਲੋਂ ਸ਼ਰੇਆਮ ਕਿਵੇਂ ਵੱਢਿਆ ਗਿਆ, ਕਿਵੇਂ ਕੁੱਟਿਆ ਗਿਆ, ਕਿਵੇਂ ਉਹਦੀ ਹੋਈ ਐਕਟਿਵਾ ਲੈ ਕੇ ਤੇ ਉੱਥੋਂ ਉਹ ਫਰਾਰ ਹੋ ਗਏ। ਇਹ ਸਭ ਕੁਝ ਨੇ ਬਹੁਤ ਸਾਰੇ ਸਵਾਲ ਖੜੇ ਕਰ ਦਿੱਤੇ।
ਦੇਖੋ, ਪਹਿਲੀ ਗੱਲ ਤਾਂ ਹਰਮਨ ਜੀ ਇਹ ਆ ਵੀ ਉਹ ਸੰਜੀਵ ਥਾਪਰ ਆ ਜਿਹੜਾ ਕਿ ਸ਼ਿਵ ਸੈਨਾ ਦਾ ਆਗੂ ਆ ਜਿਹਦੇ ਨਾਲ ਕਈ ਤਰ੍ਹਾਂ ਦੇ ਵਿਵਾਦਗ੍ਰਸਤ ਬਿਆਨ ਜੁੜੇ ਆ। ਇਹ ਉਹ ਸੰਜੀਵ ਥਾਪਰ ਆ ਜਿਹਨੇ ਸਮੇਂ-ਸਮੇਂ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਸਿੱਖਾਂ ਦੇ ਬਾਰੇ, ਸ਼ਹੀਦਾਂ ਦੇ ਬਾਰੇ, ਅਤੀਤ ਦੇ ਬਾਰੇ ਕਈ ਤਰ੍ਹਾਂ ਦੀਆਂ ਮੰਦੜੀਆਂ ਟਿੱਪਣੀਆਂ ਕੀਤੀਆਂ, ਜਿਹੜਾ ਕਿ ਉਹਦਾ ਫਰਜ਼ ਨਹੀਂ ਬਣਦਾ, ਜਿਹੜਾ ਕਿ ਉਹਦੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਆ। ਪਹਿਲੀ ਗੱਲ ਤਾਂ ਇਹ ਆ ਵੀ ਭਾਵੇਂ ਕੋਈ ਵੀ ਵਿਅਕਤੀ ਹੋਵੇ, ਕੋਈ ਸਿੱਖ ਵਿਅਕਤੀ ਹੋਵੇ, ਉਹ ਹਿੰਦੂਆਂ ਦੇ ਬਾਰੇ ਅਵਾ ਤਵਾ ਕਿਉਂ ਬੋਲੇ? ਹਿੰਦੂ ਭਾਈਚਾਰੇ ਦਾ ਹੋਵੇ, ਸਿੱਖ ਭਾਈਚਾਰੇ ਬਾਰੇ ਕਿਉਂ ਗਲਤ ਬੋਲੇ? ਅਸੀਂ ਮੁਸਲਮਾਨ ਭਾਈਚਾਰੇ ਦੇ ਖਿਲਾਫ ਕਿਉਂ ਬੋਲੀਏ? ਮੈਂ ਵੀ ਕਿਉਂ ਬੋਲਾਂ? ਤੁਸੀਂ ਵੀ ਕਿਉਂ ਬੋਲੋ? ਅਸੀਂ ਕਿਸੇ ਧਰਮ ਨੂੰ ਮੰਨੀਏ ਨਾ ਮੰਨੀਏ ਬਾਅਦ ਦੀ ਗੱਲ ਆ, ਪਰ ਕਿਸੇ ਵੀ ਧਰਮ ਦੇ ਉੱਤੇ ਕੋਈ ਸ਼ਬਦ ਵਾਰ ਨਾ ਕਰੋ, ਅੱਗ ਲਾਉਣ ਦੀ ਕੋਸ਼ਿਸ਼ ਨਾ ਕਰੋ। ਫਿਰ ਦੁੱਖ ਤੇ ਹੈਰਾਨੀ ਇਸ ਗੱਲ ਦੀ ਆ ਵੀ ਜਿਹੜੇ ਲੋਕ ਭੜਕੀਲੀਆਂ ਗੱਲਾਂ ਕਰਦੇ ਉਹਨਾਂ ਨੂੰ ਗਨਮੈਨ ਮਿਲ ਜਾਂਦੇ ਆ। ਸਰਕਾਰਾਂ ਨੂੰ ਇਹ ਚਾਹੀਦਾ ਵੀ ਜਦੋਂ ਤੁਹਾਡਾ ਮੂੰਹ ਇਹੋ ਜਿਹਾ, ਤੁਸੀਂ ਮੂੰਹ ਦੇ ਵਿੱਚੋਂ ਅੱਗ ਕੱਢਦੇ ਜਦੋਂ, ਤੁਹਾਨੂੰ ਗਨਮੈਨ ਕੋਈ ਨਹੀਂ ਮਿਲਣੇ। ਤੁਸੀਂ ਸਮਾਜ ਲਈ ਥੋੜ੍ਹੀ ਕੁਛ ਕਰਦੇ ਆ, ਗਨਮੈਨ ਕਿਹੜੀ ਗੱਲੋਂ ਮਿਲਦੇ ਆ? ਅਗਲੀ ਗੱਲ ਇਹ ਆ ਵੀ ਜੇਕਰ ਕਿਸੇ ਨੇ ਕੁਝ ਵੀ ਬੋਲਿਆ, ਆਪਾਂ ਕਾਨੂੰਨ ਨੂੰ ਹੱਥ ਦੇ ਵਿੱਚ ਨਾ ਲਈਏ। ਹੁਣ ਇੱਥੇ ਕਈ ਲੋਕ ਕਹਿਣਗੇ ਵੀ ਭਾਈ ਲੈ ਐ ਫਿਰ ਕਰੀਦਾ ਹੀ ਹੁੰਦਾ, ਜਦੋਂ ਸਰਕਾਰਾਂ ਕੁਝ ਕਰਦੀਆਂ ਨੇ ਕਰੀਦਾ ਹੁੰਦਾ। ਕਈ ਲੋਕ ਇਹ ਗੱਲ ਕਹਿੰਦੇ ਆ। ਸਰਕਾਰਾਂ ਨੂੰ ਆਪਣੀ ਭਰੋਸੇਯੋਗਤਾ ਬਹਾਲ ਕਰਨੀ ਚਾਹੀਦੀ ਆ, ਕਾਨੂੰਨ ਨੂੰ ਸਹੀ ਕੰਮ ਕਰਨਾ ਚਾਹੀਦਾ। ਪਰ ਬੰਦਾ ਬੰਦੇ ਨੂੰ ਵੱਢ ਦੇਵੇ ਸੜਕ ਦੇ ਵਿਚਾਲੇ, ਉਹ ਸੱਚੀ ਮੁੱਚੀ ਬਹੁਤ ਵੱਡੀ ਕਰੂਰਤਾ ਵਾਲੀ ਗੱਲ ਲੱਗਦੀ ਆ ਵੀ ਯਾਰ ਬੰਦਾ ਬੰਦੇ ਨੂੰ ਵੱਢ ਗਿਆ ਐਵੇਂ। ਕੋਈ ਕਿਸੇ ਦੇ ਨਾਲ ਵੀ ਇਦਾਂ ਕਰੇ, ਕਿਸੇ ਵੀ ਕਾਰਨ ਕਰਕੇ ਕਰੇ। ਹੁਣ ਇਸ ਮਸਲੇ ਦੇ ਉੱਤੇ ਲੋਕਾਂ ਦੇ ਵੱਖੋ ਵੱਖਰੇ ਵਿਚਾਰ ਆ। ਕਈ ਲੋਕ ਇਹ ਗੱਲ ਕਹਿੰਦੇ ਵੀ ਨਿਹੰਗ ਸਿੰਘਾਂ ਨੇ ਗਲਤ ਕੀਤਾ। ਮੈਂ ਵੀ ਇਹ ਗੱਲ ਕਹਿਣਾ ਵੀ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ, ਮੈਂ ਇਹਨਾਂ ਨੂੰ ਸ਼ੁੱਧ ਨਿਹੰਗ ਸਿੰਘ ਨਹੀਂ ਕਹਿੰਦਾ, ਹੋ ਸਕਦਾ ਭਾਈ ਇਹ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਕਈ ਲੋਕ ਹੋਣ, ਅਸਲ ਨਿਹੰਗ ਸਿੰਘ ਨਾ ਹੋਣ। ਕਦੇ ਕਿਸੇ ਦਾ ਗੁੱਟ ਵੱਢਤਾ, ਕਦੇ ਕਿਸੇ ਦੀ ਧੌਣ ਲਾਹਤੀ, ਕਦੇ ਕਿਸੇ ਨੂੰ ਮਾਰ ਕੇ ਪੁੱਠਾ ਟੰਗਤਾ, ਕਿਸੇ ਨੂੰ ਕੁਛ ਨਾ ਕਰਤਾ। ਅਸੀਂ ਇਉਂ ਖਬਰਾਂ ਪਿਛਲੇ ਕੁਝ ਕੁ ਵਰ੍ਹਿਆਂ ਦੇ ਵਿੱਚ ਪੜ੍ਹਨੀਆਂ ਸ਼ੁਰੂ ਕੀਤੀਆਂ, ਪਰ ਉਸ ਤੋਂ ਪਹਿਲਾਂ ਇਦਾਂ ਦੀਆਂ ਖਬਰਾਂ ਨਾ ਮਾਤਰ ਆਉਂਦੀਆਂ ਸੀ। ਤੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਸਾਹਮਣੇ ਆ ਕੇ ਇਹ ਗੱਲ ਜ਼ਰੂਰ ਕਹਿਣੀ ਚਾਹੀਦੀ ਹੈ ਕਿ ਜ਼ਰੂਰੀ ਨਹੀਂ ਕਿ ਬਾਣੇ ਦੇ ਵਿੱਚ ਸਾਰੇ ਹੀ ਅਸਲ ਹੋਣ, ਇਹ ਜ਼ਰੂਰੀ ਨਹੀਂ ਹੈਗਾ। ਉਹਨਾਂ ਨੂੰ ਵੀ ਦੱਸਣਾ ਚਾਹੀਦਾ ਜੀ ਕਿ ਸਾਡੇ ਸਿਧਾਂਤ, ਸਾਡੀ ਆਹ ਗੱਲ, ਸਾਡੇ ਐਥਿਕਸ ਆਹ ਹੈਗੇ ਆ, ਜੇਕਰ ਕੋਈ ਐਦਾਂ ਦੀ ਗੱਲ ਹੁੰਦੀ ਹੈ ਅਸੀਂ ਨਾਲ ਹਾਂ ਜਾਂ ਨਹੀਂ, ਇਹ ਗੱਲ ਸਾਫ਼ ਕਰ ਲੈਣੀ ਚਾਹੀਦੀ ਹੈ।
ਗੱਲ ਇਹ ਹੈ ਟਹਿਣਾ ਸਾਹਿਬ ਕਿ ਸਾਡੇ ਸਾਰਿਆਂ ਦੇ ਆਪਣੇ ਰੱਬ ਨੇ, ਤੇ ਸਾਨੂੰ ਇਹ ਲੱਗਦਾ ਕਿ ਮੇਰਾ ਰੱਬ ਦੂਜੇ ਦੇ ਰੱਬ ਤੋਂ ਜ਼ਿਆਦਾ ਉੱਚਾ ਸੁੱਚਾ। ਸਾਡੀ ਇਹ ਸਮੱਸਿਆ ਹੈ। ਸਾਨੂੰ ਇਹ ਲੱਗਣ ਲੱਗ ਗਿਆ ਕਿ ਮੇਰਾ ਰੱਬ ਤਾਂ ਹੈ ਹੀ ਮਹਾਨ, ਮੇਰਾ ਰੱਬ ਤਾਂ ਸਾਰੀ ਦੀਨ ਦੁਨੀਆ ਦਾ ਰੱਬ ਆ, ਪਰ ਜਿਹੜਾ ਤੇਰਾ ਰੱਬ ਆ ਉਹ ਕਿਸੇ ਦਾ ਰੱਬ ਨਹੀਂ ਆ, ਉਹ ਰੱਬ ਹੈ ਹੀ ਨਹੀਂ। ਅਸੀਂ ਇਸ ਗੱਲ ਵੱਲ ਨੂੰ ਤੁਰਨ ਲੱਗ ਗਏ ਆ, ਜਦ ਕਿ ਹਰ ਇੱਕ ਇਨਸਾਨ ਨੂੰ ਇਹ ਆਜ਼ਾਦੀ ਹੈ ਕਿ ਉਹ ਜਿਹੜੇ ਮਰਜ਼ੀ ਧਰਮ ਨੂੰ ਮੰਨੇ, ਜਿਹੜੇ ਮਰਜ਼ੀ ਧਰਮ ਦੇ ਵਿੱਚ ਉਹ ਪਰਪੱਕ ਹੋਵੇ, ਜਿਹੜੇ ਮਰਜ਼ੀ ਧਰਮ ਦੇ ਜਿਹੜੇ ਕਹਿ ਲਓ ਵੀ ਜੋ ਉੱਥੋਂ ਦੀਆਂ ਸਿੱਖਿਆਵਾਂ ਨੇ ਉਹਨਾਂ ਸਿੱਖਿਆਵਾਂ ਨੂੰ ਮੰਨੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰੇ, ਹਨਾ। ਸਾਨੂੰ ਕੋਈ ਹੱਕ ਨਹੀਂ ਆ ਕਿ ਕਿਸੇ ਵੀ ਧਰਮ ਦੇ ਬਾਰੇ 'ਚ, ਕਿਸੇ ਵੀ ਧਾਰਮਿਕ ਵਿਅਕਤੀ ਦੇ ਬਾਰੇ 'ਚ, ਕਿਸੇ ਵੀ ਬੰਦੇ ਦੇ ਬਾਰੇ 'ਚ ਅਸੀਂ ਕੋਈ ਵੀ ਊਲ ਜਲੂਲ ਟਿੱਪਣੀ ਕਰੀਏ। ਪਤਾ ਨਹੀਂ ਸੋਸ਼ਲ ਮੀਡੀਆ ਨੂੰ ਅਸੀਂ ਕੀ ਬਣਾ ਕੇ ਰੱਖ ਦਿੱਤਾ, ਜਿਹੜਾ ਕਿਹੜਾ ਉੱਠਦਾ, ਜਿਹਦੇ ਕੋਲ ਮੋਬਾਈਲ ਆ, ਉੱਠ ਕੇ ਤੇ ਕਿਸੇ ਨਾ ਕਿਸੇ ਧਰਮ ਦੇ ਬਾਰੇ ਬੋਲਣਾ ਸ਼ੁਰੂ ਕਰ ਦਿੰਦਾ।
ਇੱਕ ਗੱਲ ਮੈਂ ਹੋਰ ਦੱਸਦਾ, ਇਹਦੇ ਵਿੱਚ ਸਾਡੇ ਪੱਤਰਕਾਰ ਭਾਈਚਾਰੇ ਦਾ ਵੀ ਯੋਗਦਾਨ ਆ ਟੁੱਚੂ ਜਿਹਾ ਬੰਦਾ ਹੁੰਦਾ, ਉਹਦੇ ਮੂਹਰੇ ਮਾਈਕ ਕਰ ਲੈਣਗੇ ਵੀ ਕੀ ਕਹੋਗੇ, ਉਹ ਅੱਗ ਉਗਲੀ ਜਾਂਦਾ, ਬੋਲੀ ਜਾਂਦਾ, ਕਦੇ ਕਿਸੇ ਸਿੱਖ ਕਿਰਦਾਰ ਦੇ ਬਾਰੇ ਬੋਲ ਦਿੰਦੇ ਆ, ਕਦੇ ਕਿਸੇ ਧਰਮ ਗੁਰੂ ਦੇ ਬਾਰੇ ਬੋਲ ਦਿੰਦੇ ਆ, ਮਾਈਕ ਐਂ ਕਰੀ ਰੱਖਦੇ ਆ।
ਜੀ।
ਤੁਸੀਂ ਜਾਣੇ ਕਿਉਂ, ਦਾਣੇ ਲੈਣ ਜਾਂਦੇ ਉਹਦੇ ਕੋਲੇ?
ਗੱਲ ਤਾਂ ਇਹੀ ਹੈ ਨਾ ਕਿ ਅਸੀਂ ਉਕਸਾਉਂਦੇ ਆ, ਅਸੀਂ ਦੂਜੇ ਨੂੰ ਉਕਸਾਉਂਦੇ ਹਾਂ, ਉਕਸਾਉਣ ਦਾ ਸਾਨੂੰ ਕੋਈ ਹੱਕ ਨਹੀਂ ਆ। ਬਾਅਦ ਚ ਜੋ ਅਸੀਂ ਹੱਥ ਜੋੜ ਜੋੜ ਕੇ ਦਿਖਾਉਂਦੇ, ਮੇਰੇ ਤੋਂ ਗਲਤੀ ਹੋ ਗਈ, ਮਾਫ ਕਰ ਦਿਓ, ਮਾਫ ਕਰ ਦਿਓ, ਪਹਿਲਾਂ ਕਿਹੜੇ ਕਿੱਥੇ ਸੁੱਤੇ ਹੁੰਨੇ ਆ ਅਸੀਂ? ਕਿਸੇ ਵੀ ਧਰਮ ਦੇ ਬਾਬਤ ਕੋਈ ਵੀ ਟਿੱਪਣੀ ਕਰਨ ਦਾ ਅਧਿਕਾਰ ਸਾਨੂੰ ਤੁਹਾਨੂੰ ਨਹੀਂ ਆ। ਹਰ ਇੱਕ ਨੂੰ ਆਪੋ ਆਪਣਾ ਧਰਮ ਮੁਬਾਰਕ, ਉਹ ਆਪਣਾ ਧਰਮ ਮੰਨੇ, ਜਿਵੇਂ ਮਰਜ਼ੀ ਮੰਨੇ, ਉਹ ਉਹਦੀ ਨਿੱਜੀ ਮਰਜ਼ੀ ਹੈ, ਅਸੀਂ ਇਹਨੂੰ ਮੰਨ ਲਈਏ। ਹਰੇਕ ਦਾ ਰੱਬ ਉੱਤਮ ਹੈ। ਔਰ ਦੂਸਰੀ ਗੱਲ ਜਿਹੜੀ ਇਹ ਹੈ, ਕਿਸੇ ਨੂੰ ਵੱਢਣਾ ਕਿਤੇ ਵੀ ਜਾਇਜ਼ ਨਹੀਂ ਹੈ। ਨਾ ਤਾਂ ਸੰਜੀਵ ਥਾਪਰ ਨੂੰ ਉਲ ਜਲੂਲ ਬੋਲਣਾ ਚਾਹੀਦਾ ਉੱਥੇ ਖੜ ਕੇ, ਕੁਝ ਵੀ ਜੋ ਮੂੰਹ ਚ ਆਇਆ ਅੱਗ ਅਸੀਂ ਬਕੀ ਜਾਂਦੇ ਆ, ਕਿਹੜੀ ਗੱਲੋਂ ਬਈ? ਤੇ ਦੂਸਰੇ ਬੰਨੇ ਉਹਨੂੰ ਇਸ ਤਰੀਕੇ ਨਾਲ ਸ਼ਰੇਆਮ ਵੱਢਣਾ ਵੀ ਕੋਈ ਮਸਲੇ ਦਾ ਹੱਲ ਨਹੀਂ ਆ।
ਤੇ ਸਭ ਤੋਂ ਵੱਡੀ ਗੱਲ ਹਰਮਨ ਜੀ ਇਹ ਆ ਵੀ ਇਹ ਸਾਰਾ ਕੁਝ ਇੱਥੇ ਹੀ ਕਿਉਂ ਵਾਪਰਦਾ? ਕਦੇ ਕਿਸੇ ਬਾਹਰਲੇ ਮੁਲਕ ਦੇ ਵਿੱਚ ਦੇਖਿਆ ਹੈ ਤੁਸੀਂ, ਉੱਥੇ ਕਿਉਂ ਨਹੀਂ ਵਾਪਰਦਾ?
ਕਿਉਂਕਿ ਟਹਿਣਾ ਸਾਹਿਬ ਉੱਥੇ ਧਿਆਨ ਹੁੰਦਾ ਵੀ ਬਿੱਲ ਦੇਣੇ ਆ, ਮੈਂ ਘਰ ਦਾ ਗੁਜ਼ਾਰਾ ਕਰਨਾ, ਮੈਂ ਆਪਣੇ ਘਰ ਦੇ ਵਿੱਚ ਜਿਹੜਾ ਚੰਗਾ ਘਰਦਿਆਂ ਨੂੰ ਵੀ ਚੰਗੀ ਜ਼ਿੰਦਗੀ ਦੇਣੀ ਹੈ, ਇੱਧਰ ਧਿਆਨ ਹੁੰਦਾ।
ਮੈਂ ਕਿਸ਼ਤਾਂ ਲਾਉਣੀਆਂ
ਜੀ। ਇੱਥੇ ਇਹ ਚੀਜ਼ ਇੱਕ ਚਲੋ ਨਿਆਮਤ ਵੀ ਹੈ, ਇੱਕ ਚੰਗੀ ਚੀਜ਼ ਵੀ ਹੈ ਵੀ ਘਰ ਦੇ ਵਿੱਚ ਦਾਣੇ ਹੋਣੇ ਆ, ਇੱਕ ਬੰਦਾ ਕਮਾਉਣ ਵਾਲਾ ਹੋਵੇ ਨਾ, ਸਾਰੇ ਖਾ ਸਕਦੇ ਆ। ਪਰ ਇਹਦਾ ਦੂਸਰੇ ਪਾਸੇ ਇਹ ਮਾੜਾ ਇਫੈਕਟ ਵੀ ਹੈ ਵੀ ਸਾਨੂੰ ਪਤਾ ਦਾਣੇ ਤਾਂ ਪਏ ਆ, ਅਸੀਂ ਵਿਹਲੇ ਆ, ਜੋ ਮਰਜ਼ੀ ਕਰ ਸਕਦੇ, ਜਿਹਨੂੰ ਜੋ ਮਰਜ਼ੀ ਕਹਿ ਸਕਦੇ ਆ।
ਬਿਲਕੁਲ ਸੱਚ।
ਸੁਧਰੀਏ ਭਾਈ, ਧਰਮ ਦਾ ਮੁੱਦਾ ਜਿਹੜਾ ਆ ਉਹ ਹਰੇਕ ਬੰਦੇ ਤੱਕ ਰਹਿਣ ਦਈਏ, ਆਪਣੇ ਤੱਕ ਅਸੀਂ ਰੱਖੀਏ, ਕਿਸੇ ਨੂੰ ਕੁਝ ਵੀ ਕਹਿਣ ਦਾ ਹੱਕ ਨਹੀਂ ਹੈ ਸਾਨੂੰ।
ਬਿਲਕੁਲ ਸੱਚ।